ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੁਸੀਂ ਵੀ ਦੇਖੋ ਫ਼ਿੰਨਲੈਂਡ ਦਾ ਸ਼ਹਿਰ ਤੁਰਕੂ। ਤੁਰਕੂ ਦੀ ਇਹ ਮਾਰਕੀਟ ਹੈਗੀ ਜੇ ਗਰੋਸਰੀ ਦੀ, ਯਾਨੀ ਕਿ ਹਰ ਤਰ੍ਹਾਂ ਦਾ ਸਮਾਨ ਇੱਥੇ ਮਿਲ ਜਾਂਦਾ ਹੈ, ਜਿਵੇਂ ਆਮ ਸਟੋਰ ਹੁੰਦੇ ਵੇ ਪੂਰੇ ਯੂਰਪ ਵਿੱਚ। ਬਾਕੀ ਅੱਜ ਕੱਲ੍ਹ ਇੱਥੇ ਇੰਡੀਅਨ ਕਾਫੀ ਆ ਰਹੇ ਵੇ, ਹੋਰ ਮੁਲਕਾਂ 'ਚੋਂ ਵੀ ਕਾਫੀ ਲੋਕ ਆ ਰਹੇ ਵੇ ਸਟੱਡੀ ਕਰਨ ਦੇ ਚੱਕਰ ਵਿੱਚ। ਆਉਂਦੇ ਤੇ ਸਾਰੇ ਪੱਕੇ ਹੋਣੀ ਹੈ, ਲੇਕਿਨ ਸਟੱਡੀ ਦਾ ਇੱਕ ਬੇਸ ਹੁੰਦਾ ਹੈ, ਉੱਤੇ ਵੀਜ਼ਾ ਮਿਲ ਜਾਂਦਾ ਅਤੇ ਆਦਮੀ ਲੀਗਲ ਰਹਿ ਸਕਦਾ ਹੈ। ਜਿਹੜਾ ਵੀਜ਼ਾ ਮਿਲਦਾ ਹੈ, ਉਹ ਵੀ ਪੂਰੇ ਯੂਰਪ ਦਾ ਮਿਲਦਾ ਹੈ, ਯਾਨੀ ਕਿ ਪੂਰੇ ਯੂਰਪ ਤੁਸੀਂ ਆ ਜਾ ਸਕਦੇ ਹੋ, ਲੇਕਿਨ ਤੁਹਾਨੂੰ ਰਹਿਣਾ ਫ਼ਿੰਨਲੈਂਡ ਹੀ ਪਏਗਾ। ਘੁੰਮਣ ਫਿਰਨ ਤੁਸੀਂ ਜਾ ਸਕਦੇ ਹੋ ਜਿੰਨਾ ਚਿਰ ਤੁਹਾਡੇ ਕੋਲ ਸਟੱਡੀ ਵੀਜ਼ਾ ਹੈਗਾ। ਇਹ ਇੱਥੇ ਤਰ੍ਹਾਂ ਫੂਡ ਮਾਰਕੀਟ ਹੈਗੀ ਜੇ। ਜਿਹੜੇ ਫ਼ਿੰਨਲੈਂਡ ਦੇ ਲੋਕ ਹੈ ਨਾ, ਖਾਣ ਪੀਣ ਦੇ ਬਹੁਤ ਸ਼ੌਕੀਨ ਨੇ, ਖਾਸ ਕਰਕੇ ਜਿਹੜੇ ਤੁਰਕੂ 'ਚ ਰਹਿੰਦੇ ਵੇ। ਇਹ ਪੂਰੀ ਦੀ ਪੂਰੀ ਮਾਰਕੀਟ ਵਿੱਚ ਸਾਰੇ ਇੱਥੇ ਰੈਸਟੋਰੈਂਟ ਹੈਗੇ ਜੇ। ਇੰਡੀਅਨ ਤਾਂ ਆਪਾਂ ਇੱਕ ਦੋ ਹੀ ਕਹਿ ਸਕਦੇ ਹਾਂ, ਬਾਕੀ ਗੋਰਿਆਂ ਦੇ ਵੀ ਹੈਗੇ ਵੇ, ਇਰਾਨੀ ਹੈਗੇ ਵੇ, ਹੋਰ ਵੀ ਮੁਲਕਾਂ ਦੇ ਕਾਫੀ ਮਿਕਸ ਹੈਗੇ ਵੇ। ਫਰਾਈਡੇ, ਸੈਚਰਡੇ 'ਤੇ ਬਹੁਤ ਰਸ਼ ਹੁੰਦਾ। ਇਹਦੇ ਨਾਲ ਹੀ ਪਿਛਲੇ ਪਾਸੇ, ਜਿਵੇਂ ਆਪਾਂ ਪੰਜਾਬੀ 'ਚ ਨਹਿਰ ਕਹਿ ਦਿੰਦੇ ਹਾਂ, ਉੱਥੇ ਵੀ ਬੜੇ ਰੈਸਟੋਰੈਂਟ ਬਣੇ ਵੇ। ਸ਼ਾਮ ਨੂੰ ਬੜਾ ਇੰਜੋਏ ਕਰਦੇ ਲੋਕ ਫਰਾਈਡੇ, ਸੈਚਰਡੇ, ਵੀਕਐਂਡ 'ਤੇ ਖਾਸ ਕਰਕੇ, ਜਾਂ ਸ਼ਾਮ ਨੂੰ ਥੋੜ੍ਹੀ ਰੌਣਕ ਹੁੰਦੀ ਹੈ। ਬਾਕੀ ਦੋਸਤੋ, ਅਗਰ ਤੁਸੀਂ ਫ਼ਿੰਨਲੈਂਡ ਜਾਣ ਦੀ ਤਿਆਰੀ ਕੀਤੀ ਹੋਈ ਨਾ, ਤਿਆਰੀ ਜਾਣਾ ਉੱਥੇ, ਇੱਕ ਗੱਲ ਦਾ ਖਿਆਲ ਰੱਖਣਾ, ਉੱਥੇ ਘੱਟ ਤੋਂ ਘੱਟ ਤੁਹਾਨੂੰ ਪੰਜ ਛੇ ਮਹੀਨੇ ਸਟਰਗਲ ਕਰਨੀ ਪਏਗੀ। ਇਹ ਨਾ ਸੋਚੋ ਵੀ ਜਾਂਦਿਆਂ ਤੁਸੀਂ ਫ਼ਿੰਨਲੈਂਡ ਉਤਰੋਗੇ ਤੇ ਜਾਂਦਿਆਂ ਤੁਹਾਨੂੰ ਕੰਮ ਮਿਲ ਜਾਏਗਾ, ਤੁਹਾਨੂੰ ਉਡੀਕਣ ਦੇ ਵੀ ਤੁਹਾਡੇ ਤੋਂ ਬਗੈਰ ਫ਼ਿੰਨਲੈਂਡ ਨਹੀਂ ਚੱਲਦਾ ਪਿਆ। ਉਹ ਕੰਮ ਨਹੀਂ ਜੇਗਾ। ਉੱਥੇ ਜਾ ਕੇ ਤੁਹਾਨੂੰ ਸਟਰਗਲ ਕਰਨੀ ਪਏਗੀ, ਉੱਥੇ ਦੀ ਲੈਂਗੁਏਜ ਵੀ ਸਿੱਖਣੀ ਪਏਗੀ। ਖੈਰ, ਉੱਥੇ ਹਰ ਕੋਈ ਬੰਦਾ ਇੰਗਲਿਸ਼ ਜਾਣਦਾ, ਫਿਰ ਵੀ ਪ੍ਰੈਫਰੈਂਸ ਤਾਂ ਉਹਨਾਂ ਆਪਣੀ ਲੈਂਗੁਏਜ ਨੂੰ ਦੇਣੀ ਹੈ ਨਾ। ਉੱਥੇ ਲੋਕ ਸਵੀਡਿਸ਼ ਵੀ ਜਾਣਦੇ ਜੇ, ਫਿਨਿਸ਼ ਵੀ ਜਾਣਦੇ ਅਤੇ ਇੰਗਲਿਸ਼ ਵੀ ਜਾਣਦੇ। ਉੱਥੇ ਇੱਕ ਇੰਟਰਨੈਸ਼ਨਲ ਹਾਊਸ ਹੈਗਾ, ਉਹ ਉੱਥੇ ਤੁਸੀਂ ਚਲੇ ਜਾਓ, ਤੁਹਾਨੂੰ ਹਰ ਤਰ੍ਹਾਂ ਦੀ ਹੈਲਪ ਮਿਲੇਗੀ। ਅਗਰ ਤੁਸੀਂ ਘਰ ਕਿਰਾਏ 'ਤੇ ਲੈਣਾ ਹੈ, ਉਹ ਵੀ ਤੁਹਾਡੀ ਹੈਲਪ ਕਰ ਦਿੰਦੇ ਵੀ। ਬੈਂਕ 'ਚ ਅਕਾਊਂਟ ਖੁਲ੍ਹਾਉਣਾ ਹੈ, ਕਿਸੇ ਵੀ ਕਿਸਮ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਬਣਿਆ ਹੀ ਫੋਰਨਰ ਵਾਸਤੇ ਹੈਗਾ। ਕਾਫੀ ਵੱਡਾ ਆਫਿਸ ਹੈਗਾ, ਕਾਫੀ ਲੋਕ ਉੱਥੇ ਬੈਠੇ ਹੁੰਦੇ, ਤੁਹਾਡੀ ਹੈਲਪ ਕਰਦੇ ਵੇ। ਪੂਰਾ ਵੱਡਾ ਆਫਿਸ ਹੈਗਾ, ਹਰ ਤਰ੍ਹਾਂ ਦੀ ਤੁਹਾਡੀ ਮਦਦ ਕਰਦੇ ਵੇ। ਇਹ ਸ਼ਿਪ ਹੈਗਾ ਜੀ। ਜਦੋਂ ਅਸੀਂ ਫ਼ਿੰਨਲੈਂਡ ਤੋਂ ਸਵੀਡਨ ਆਏ ਸੀ ਅਤੇ ਇਹ ਇੱਕ ਰੂਮ ਮਿਲਿਆ ਸੀ ਪਿੱਛੇ ਟਿਕਟ 'ਤੇ, ਕਰੀਬ ਕਰੀਬ ਦੋ ਸੌ ਯੂਰੋ ਲੱਗਾ ਸੀ ਦੋ ਬੰਦਿਆਂ ਦਾ, ਨਾਲ ਕਿਰਾਇਆ ਅਤੇ ਨਾਲ ਤੁਸੀਂ ਰੂਮ ਕਹਿ ਸਕਦੇ ਹੋ। ਛੋਟਾ ਜਿਹਾ ਰੂਮ ਹੁੰਦਾ, ਲੇਕਿਨ ਬੜਾ ਵਧੀਆ ਕੰਫਰਟੇਬਲ ਹੈਗਾ, ਟਾਈਮ ਪਾਸ ਹੋ ਜਾਂਦਾ। ਨਾਈਟ ਸਟੇ ਕਰੋ ਤੁਸੀਂ ਰੂਮ ਵਿੱਚ ਅਤੇ ਇੰਜੋਏ ਕਰੋ। ਗਿਆਰਾਂ ਬਾਰਾਂ ਵਜੇ ਤੱਕ ਰੌਣਕ ਰਹਿੰਦੀ ਬੜੀ, ਉਸ ਤੋਂ ਬਾਅਦ ਹਰ ਕੋਈ ਬੰਦਾ ਥੋੜ੍ਹੀ ਰੈਸਟ ਕਰਦਾ। ਇੱਕ ਗੱਲ ਹੋਰ ਨੋਟ ਕਰ ਲਓ, ਉੱਥੇ ਬੈਂਕ ਵਿੱਚ ਕੈਸ਼ ਪੈਸੇ ਨਹੀਂ ਜੇ ਜਮ੍ਹਾਂ ਕਰਦੇ। ਸਾਨੂੰ ਬੜੀ ਮੁਸ਼ਕਿਲ ਹੋਈ ਸੀ ਜੇ। ਉੱਥੇ ਬੈਂਕ 'ਚ ਅਕਾਊਂਟ ਨਹੀਂ ਜੇ ਖੁੱਲ੍ਹਦਾ। ਉਹ ਸਭ ਤੋਂ ਪਹਿਲਾਂ ਕਹਿੰਦੇ ਜੀ ਤੁਸੀਂ ਪ੍ਰੂਫ ਦਿਓ। ਜੇ ਤੁਸੀਂ ਮਕਾਨ ਕਿਰਾਏ 'ਤੇ ਲੈਣਾ, ਤੁਹਾਡੇ ਕੋਲ ਫਿਨਿਸ਼ ਬੈਂਕ ਦਾ ਅਕਾਊਂਟ ਚਾਹੀਦਾ, ਉੱਥੋਂ ਤੁਸੀਂ ਪੈਸੇ ਟ੍ਰਾਂਸਫਰ ਕਰ ਸਕਦੇ ਹੋ। ਇਹ ਚੀਜ਼ਾਂ ਦਾ ਖਿਆਲ ਰੱਖਣਾ, ਜੇ ਤੁਸੀਂ ਇੰਡੀਆ ਤੋਂ ਆ ਰਹੇ ਹੋ ਤਾਂ ਉੱਥੋਂ ਹੀ ਅਕਾਊਂਟ ਖੁਲਵਾ ਲੈਣਾ ਜਿਹੜਾ ਇੰਟਰਨੈਸ਼ਨਲ ਹੁੰਦਾ ਹੈ ਫਿਨਿਸ਼ ਬੈਂਕ ਦਾ, ਫਿਰ ਤੁਹਾਨੂੰ ਮੁਸ਼ਕਿਲ ਨਹੀਂ ਹੋਏਗੀ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।